ਲੈਵਲ ਦੇ ਕਰੀਬ। ਤਾਂ ਇੱਥੇ ਤਕਰੀਬਨ ਸਲੈਂਟਿੰਗ ਨੂੰ ਮਾਰਕ ਕਰਤਾ ਸੀਗਾ 9:51 ਮਿੰਟ ਦੇ ਉੱਤੇ। ਸਵੇਰ ਦੇ ਸ਼ਾਰਟ ਸੀਗੇ ਜੀ, ਕਿ ਅਸੀਂ ਅੱਜ ਇੰਟਰਾ ਡੇ ਦੇ ਵਿੱਚ ਸ਼ਾਰਟ ਹੀ ਕਰਨਾ ਗਾ। ਤਾਂ ਮਾਰਕੀਟ ਦੇ ਵਿੱਚ ਇੱਕ ਆ ਛੋਟਾ ਮੂਵ ਜਿਹੜਾ ਆਇਆ ਸੀਗਾ, ਤਕਰੀਬਨ ਇਸ ਦੇ ਵਿੱਚ ਪ੍ਰੀਮੀਅਮ ਆ ਜੀ ਜਿਹੜੇ 15 ਤੋਂ 20 ਪੁਆਇੰਟ ਇਨਕਰੀਜ਼ ਕਰ ਗਏ ਸੀ। ਕਾਫੀ ਵਧੀਆ ਮੂਵ ਦਿੱਤਾ ATM strike ਨੇ। ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਅਗੇਨ ਸਲੈਂਟਿੰਗ ਹੋਈ ਇਸ ਲੈਵਲ ਦੇ ਕਰੀਬ, ਤੇ ਮਾਰਕੀਟ ਨੇ ਇੱਕ ਥੋੜਾ ਜਿਹਾ ਅਪ ਸਾਈਡ ਨੂੰ ਮੂਵ ਦਿੱਤਾ। ਦੱਸ ਦਿੱਤਾ ਸੀ ਕਿ ਜਿਹੜਾ ਇਹ ਬ੍ਰੇਕਆਊਟ ਵਗੈਰਾ ਹੋਇਆਗਾ ਇਹ ਫੇਕ ਆਗਾ। ਜਿਹੜੇ ਲਾਈਵ ਸਟ੍ਰੀਮ ਦੇ ਵਿੱਚ ਮੌਜੂਦ ਸੀਗੇ, ਉਹਨਾਂ ਨੇ ਸਵੇਰ ਇਸ ਲੈਵਲ ਦੇ ਕਰੀਬ ਵੀ ਟ੍ਰੇਡ ਕੀਤੀ ਆ, ਇੱਥੇ ਪ੍ਰੋਫਿਟ ਵਗੈਰਾ ਬੁੱਕ ਕੀਤਾ ਵਧੀਆ। ਉਸ ਤੋਂ ਬਾਅਦ ਇੱਕ ਦੋ ਜਿਹੜੇ ਵਿਊਅਰ ਸੀਗੇ ਜਿਨ੍ਹਾਂ ਦਾ ਸੈਟਅਪ ਵਗੈਰਾ ਮੈਚ ਕਰਦਾ ਸੀਗਾ, ਉਹਨਾਂ ਨੇ ਸਾਡਾ ਸੈਂਟੀਮੈਂਟ ਵਗੈਰਾ ਯੂਜ਼ ਕਰਕੇ ਇੱਕ ਇੱਥੇ ਬਹੁਤ ਵਧੀਆ ਪ੍ਰੋਫਿਟ, ਤਕਰੀਬਨ ਇਹ ਸਾਰਾ ਮੂਵ ਹੀ ਕੈਪਚਰ ਕੀਤਾ ਜੀ ਤਕਰੀਬਨ ਇਸ ਲੈਵਲ ਤੱਕ।